ਓਏ, ਕੀ ਲੈ ਕੇ ਆਇਆ ਤੂੰ?
ਇਹ ਗੱਡੀਆਂ ਲਾਣੀਆਂ ਨੇ, ਫਿਰ ਸਮਾਨ ਸਮੂਨ ਅੰਦਰ ਰੱਖਣਾ ਨਾ ਜਲਦੀ, ਫਿਰ ਦੋ ਕਿਲੋ ਲਾਣਾ।
ਅੱਛਾ ਅੱਛਾ ਅੱਛਾ, ਲਾ ਦੇ, ਲਾ ਦੇ। ਆਹ ਗਲਾਸ ਨਾ ਡੁੱਲ ਜੇ ਪੁੱਤ ਪਾਣੀ ਵਾਲਾ।
ਬਸ ਹੋਰ ਕੋਈ ਨਹੀਂ ਕਰਨਾ, ਬਸ ਸਮਾਨ ਰੱਖ ਕੇ ਚੱਲੇ ਉੱਪਰ ਬਸ।
ਸਮਾਨ ਰੱਖ ਕੇ?
ਹਾਂਜੀ ਹਾਂ।
ਉਹ ਇਹਦੇ ਚ ਕੀ
ਇਹ ਕੰਮ ਦਾ ਸਮਾਨ ਹੈ ਨਾ, ਫਿਰ ਅੰਦਰ ਰੱਖਣਾ, ਫਿਰ ਕੈਂਡੀ ਕੁੰਡੀ ਦਾ ਪਤਾ ਨਹੀਂ ਹੁੰਦਾ, ਫਿਰ ਅੰਦਰ ਆ ਜਾਂਦਾ।
ਹੈ? ਹਾਂ,
ਅੱਗੇ ਦੁੱਧ ਜੂਠਾ ਕਰ ਗਿਆ ਸੀ, ਤਾਂ ਫਿਰ ਮੈਂ ਅੰਦਰ ਰੱਖ ਦੇਣਾ ਫਟਾਫਟ।
ਕੀ ਰੱਖ ਕੇ ਕਰ ਗਿਆ ਝੂਠਾ?
ਦੁੱਧ ਜੂਠਾ ਕਰ ਗਿਆ ਸੀ, ਅੱਗੇ ਅੰਦਰ ਵੜ ਗਿਆ, ਸਾਬਣ ਖਾ ਗਿਆ, ਐਡੀ ਮੂੰਹ ਚ ਪਾ ਗਿਆ ਕੈਂਡੀ।
ਕੌਣ? ਕੈਂਡੀ?
ਹਾਂ, ਫਿਰ ਤਾਂ ਫਿਰ ਮਾਰਿਆ ਮੈਂ, ਰੋਕਿਆ, ਉਹਨੇ ਮੈਨੂੰ ਮਾਰਿਆ ਫਿਰ।
ਤੈਂ ਰੋਕਿਆ ਨਹੀਂ ਫਿਰ ਸਾਬਣ ਤੋਂ? ਅੱਛਾ, ਤੈਂ ਸਾਬਣ ਤੋਂ ਰੋਕਿਆ ਨਹੀਂ? ਰੋਕਿਆ ਹੈ?
ਰੋਕਿਆ ਹੀ ਰੋਕਿਆ ਮੈਂ, ਰੋਕਿਆ ਹੀ ਰੋਕਿਆ।
ਕੈਂਡੀ ਸਾਬਣ ਖਾਂਦਾ? ਹਾਂ ਬਿਲਕੁਲ।
ਹਾਂ ਜੀ ਹਾਂ ਜੀ, ਖਾਂਦਾ ਖਾਂਦਾ।
ਆ ਹੁਣ ਤੂੰ ਕੈਂਡੀ ਤੋਂ ਬਚਾਓ ਕੀਤਾ ਹੈ ਤੈਨੇ?
ਹਾਂ ਜੀ ਹਾਂ, ਫਿਰ ਆ ਜਾਂਦਾ ਨਾ ਫਿਰ ਤਾਂ ਕਰਕੇ।
ਹੈ?
ਆ ਜਾਂਦਾ ਨਾ ਫਿਰ ਤਾਂ ਕਰਕੇ।
ਨਹੀਂ, ਹੁਣ ਤੂੰ ਕਿਹਦੇ ਨਾਲ ਲੜ ਰਿਹਾ ਸੀ ਅੰਦਰ? ਮੈਂ ਦੇਖ ਸੁਣਿਆ ਸੀਗਾ ਉੱਚੀ ਉੱਚੀ।
ਉਹ ਨਾ ਜਵਾਕ ਦੇ ਨਾ ਛੋਟਾ ਜਿਹਾ ਨਾ ਥਾਲੀ ਖਾਂਦਾ ਸੋਫੀ ਵਿਚਾਰੇ ਦੀ, ਨਿਆਣੇ ਦੀ ਪ੍ਰਸ਼ਾਦਾ ਖਾਂਦਾ ਜਿੱਦਾਂ ਜੋ ਕੱਟੇ ਨੇ।
ਹਾਂ।
ਉਹ ਤਾਂ ਕਰਕੇ।
ਅੱਛਾ, ਉਹਦੀ ਅਹ, ਥਾਲੀ ਦੂਆ ਖੋ ਰਿਹਾ, ਤੂੰ ਉਹਨੂੰ ਝਿੜਕ ਰਿਹਾ ਸੀ ਨਾ ਫਿਰ?
ਹਾਂ ਹਾਂ ਹਾਂ,
ਮੈਨੂੰ ਸੁਣ ਰਿਹਾ ਸੀਗਾ ਜਦੋਂ ਮੈਂ ਆਇਆ ਬਾਹਰੋਂ ਵੀਰੇ।
ਠੀਕ ਹੈ।
ਗਗਨ, ਆ ਦੇਖ ਘੈਂਟ, ਮੈਨੂੰ ਪਤਾ ਸੀ ਤੈਨੇ ਆਹੀ ਗੱਲ ਬੋਲਣੀ ਹੈ।
ਵਾਹਿਗੁਰੂ ਨੂੰ ਮਿਲੋ, ਵਾਹਿਗੁਰੂ ਨੂੰ ਲੈ ਕੇ, ਵਾਹਿਗੁਰੂ ਨੂੰ ਲੈ ਕੇ ਆਉਣਾ, ਵਾਹਿਗੁਰੂ ਨੂੰ ਲੈ ਕੇ ਆਵਾਂ।
ਲੈ ਆ, ਲੈ ਲੈ ਆ।
ਵਾਹਿਗੁਰੂ ਉੱਪਰ ਬੈਠਾ ਹੋਇਆ ਬਿਸਤਰੇ 'ਚ।
ਬੁਲਾ ਲਿਆ, ਚੱਲ ਬੁਲਾ ਲਿਆ ਪੁੱਤ, ਮੈਂ ਨਾ ਲਿਖਤ ਪੜ੍ਹ ਕਰ ਰਿਹਾ ਹਜੇ।
ਨਾ ਹੁਣ ਹੁਣ ਠੰਡ ਹੈ, ਹੁਣ ਸਵੇਰੇ ਮਿਲਣਾ ਹੁਣ। ਹੁਣ ਠੰਡ ਹੈ, ਸਵੇਰੇ ਠੀਕ ਹੈ, ਸਵੇਰੇ ਦਿਨ ਨੂੰ।
ਹੈਂ, ਨਾਲੇ ਕਹਿੰਦਾ ਮਿਲ ਲਓ। ਸਵੇਰੇ ਮਿਲ ਲਾਂਗੇ ਪੁੱਤ।
ਬਸ ਮਾਂ ਰੱਖਣਾ, ਬਸ ਸਵੇਰੇ ਫਿਰ ਮਿਲ ਜਾਣਾ, ਸਵੇਰੇ ਮਿਲ ਜਾਣਾ।
ਹੈਂ? ਗਗਨ, ਆਈ ਲਵ you ਪੁੱਤ।
ਵਧੀਆ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਈ ਲਵ you ਪੁੱਤਰੀ।
ਬਸ ਮੈਂ ਕਹਤਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਵਾਹਿਗੁਰੂ ਜੀ ਬਸ।
ਗਗਨ ਉਰੇ ਤਾਂ ਮੇਰੀ ਜਾਨ।
ਵਾਹਿਗੁਰੂ। ਰਾਜੂ ਭਾਈ ਗੱਲਾਂ ਬੜੀਆਂ ਕਰਦਾ ਹੀ ਨਾਲੇ ਮੈਨੂੰ ਕਰਦਾ, ਹਾਂ ਗੱਲਾਂ ਕਰਦਾ, ਗੱਲਾਂ ਕਰਦਾ ਵੀਰ ਉਹ ਜੀ।
ਰਾਜੂ, ਉਹਨੂੰ ਆਪਾਂ ਫੈਂਟਾਂਗੇ ਅੱਜ। ਝਿੜਕਦਾ ਉਹ ਤੈਨੂੰ
ਨਹੀਂ ਕਰਦਾ, ਗੱਲਾਂ ਕਰਦਾ ਵੀ ਜੀ।
ਰਾਜੂ?
ਹਾਂ, ਰਾਜੂ ਭਾਈ ਗੱਲਾਂ ਕਰਦਾ।
ਲਿਆ ਬੁਲਾ ਕੇ ਰਾਜੂ ਨੂੰ ਤੇ ਆਪਾਂ।
ਉਹ ਵੇਖਾਏਗਾ ਉੱਧਰੋਂ ਮਿਲ ਜਾਣਾ।
ਹਾਂ, ਮਾੜਾ ਜਿਹਾ ਬੁਲਾ ਕੇ ਉਰੇ ਆ ਜੀ ਫਿਰ, ਚੰਗਾ? ਆਪਾਂ ਗੱਲ ਕਰਨੀ ਇੱਕ। ਉਰੇ ਆ ਗਗਨ। ਹਾਂ, ਬੁਲਾ ਲਿਆ, ਚੱਲ ਬੁਲਾ ਲਿਆ ਜੀ। ਗਗਨ, ਤੁਹਾਨੂੰ ਪਤਾ ਜੀ, ਇਹ ਬੜਾ ਰੱਬੀ ਰੂਹ ਆ ਜੀ, ਬਹੁਤ ਗੁਰੂ ਸਾਹਿਬ ਦੀ ਕਿਰਪਾ ਇਹਦੇ ਤੇ, ਬਹੁਤ ਹਸਮੁਖ ਆ। ਅਸਲ ਜੇ ਆਪਾਂ ਕਹੀਏ ਭਗਤ ਬੰਦਾ ਜੀ, ਔਰ ਰੱਬੀ ਰੂਹ ਜੇ ਆਪਾਂ ਸ਼ਬਦ ਵਰਤੀਏ ਤਾਂ ਇਹ ਇਸ ਇਨਸਾਨ ਲਈ ਆ ਜੀ। ਬਹੁਤ ਪਿਆਰਾ ਬੱਚਾ ਜੀ, ਹੱਦ ਤੋਂ ਵੱਧ। ਤੁਸੀਂ ਇਹਨੂੰ ਖਾਣ ਲਈ ਕੋਈ ਚੀਜ਼ ਦੇ ਦਿਓ ਤਾਂ ਇਹ ਦੂਜੇ ਜਿਹੜਾ ਮੈਂਬਰਾਂ ਦੇ ਵਿੱਚ ਵਰਤਾ ਦੂਗਾ, ਆਪ ਦਸ ਪਰਸੈਂਟ ਹਿੱਸਾ ਵੀ ਨਹੀਂ ਚੀਜ਼ ਦਾ ਖਾਂਦਾ। ਜੇ ਆਪਾਂ ਗੱਲ ਕਰੀਏ ਕੋਈ ਆਪਾਂ ਫਰੂਟ ਦੇ ਦਈਏ ਤਾਂ ਉਹਦਾ ਸਿਰਫ ਪੰਜ ਪਰਸੈਂਟ ਹਿੱਸਾ ਖਾਊਗਾ, ਬਾਕੀ ਸਾਰਾ ਦੂਜਿਆਂ 'ਚ ਵੰਡ ਦੂਗਾ ਜੀ। ਐਸੀ ਰੱਬੀ ਰੂਹ ਆ ਜੀ, ਐਸੀ ਇਹੋ ਜਿਹੇ ਰੱਬੀ ਰੂਹਾਂ ਦੀ ਸੇਵਾ ਦੇ ਵਿੱਚ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਸਾਨੂੰ ਲਾਤਾ। ਸ਼ੁਕਰਾਨਾ ਉਸ ਪਰਮਾਤਮਾ ਵਾਹਿਗੁਰੂ ਅੱਲਾ ਰਾਮ ਜੀ ਦਾ, ਜਿਨ੍ਹਾਂ ਨੇ ਇੰਨੀਆਂ ਉੱਚੀਆਂ ਸੁੱਚੀਆਂ ਸੇਵਾ ਔਰ ਇਦਾਂ ਦੇ ਉੱਚੇ ਸੁੱਚੇ ਜਿਹੜੇ ਰੂਹਾਂ ਸਾਡੀ ਜ਼ਿੰਦਗੀ 'ਚ ਭੇਜੀਆਂ, ਜਿਨ੍ਹਾਂ ਨੂੰ ਦੇਖ ਕੇ ਕਿਸੇ ਟਾਈਮ ਸੜਕਾਂ ਤੇ ਮਰਦੇ ਹੋਏ ਦੇਖਣਾ ਤੇ ਅੱਜ ਉਰੇ ਇੰਨੀ ਸੋਹਣੀ ਜ਼ਿੰਦਗੀ 'ਚ ਦੇਖ ਕੇ ਮਤਲਬ ਰੂਹ ਖੁਸ਼ ਹੋ ਜਾਂਦੀ ਹੈ ਜੀ। ਤੁਹਾਡਾ ਸੰਗਤ ਦਾ ਧੰਨਵਾਦ ਆ, ਸਾਰੀ ਸੰਗਤ ਦਾ ਜੀ। ਤੁਸੀਂ ਇੰਨੀ ਸਪੋਰਟ ਕਰੀ ਜੀ, ਇਸ ਘਰ ਨੂੰ ਕੋਈ ਕਮੀ ਨਹੀਂ ਆਉਣ ਦਿੱਤੀ ਜੀ। ਸ਼ੁਕਰਾਨਾ ਆਪ ਜੀ ਦਾ, ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਿਰ ਦੁਬਾਰਾ ਤੁਹਾਨੂੰ ਫੇਰ ਮਿਲਾਉਂਦੇ ਹਾਂ, ਫਿਰ ਗਗਨ ਆ ਰਿਹਾ ਲੈ ਕੇ ਕਿਸੇ ਨਾ ਕਿਸੇ ਨੂੰ, ਫਿਰ ਮਿਲਾਉਂਦੇ ਹਾਂ ਜੀ।
ਹਾਂਜੀ, ਕੀ ਲੈ ਕੇ ਆਏ ਹੁਣ?
ਇਹ ਪੈਨ ਲੈ ਕੇ ਆਇਆ ਜੀ ਮੈਂ।
ਪੈਨ ਲੈ ਕੇ ਆਇਆ?
ਹਾਂਜੀ।
ਅੱਛਾ ਅੱਛਾ ਅੱਛਾ। ਹੋਰ ਗਗਨ?
ਬਸ ਮੈਂ ਮੈਂ ਸਮਾਨ ਸਮੂਨ ਰੱਖਿਆ, ਮੈਂ ਚੱਲਦਾ ਉੱਪਰ ਬਸ।
ਹੂੰ,
ਹੁਣ ਪਹਿਲ ਕਾ ਸਵੇਰੇ ਫਿਰ ਮਿਲੂੰਗਾ ਜੀ, ਫਿਰ ਸਵੇਰੇ ਇੱਥੇ ਹੀ ਆ ਸਵੇਰੇ।
ਅੱਛਾ। ਅੱਜ ਫਿਰ ਦਿਨ ਦੇ ਵਿੱਚ ਕੀ ਕੀ ਕੀਤਾ? ਅੱਜ ਮੈਂ ਹੈ ਨਹੀਂ ਸੀ ਉਰੇ, ਗਿਆ ਵਾ ਸੀ।
ਬਸ ਅੱਜ ਮੈਂ ਬੈਠਾ ਨਾ, ਕਿਤੇ ਨਹੀਂ ਕੁਝ ਕੀਤਾ, ਬਸ ਸਾਰਾ ਦਿਨ ਬੈਠਾ ਰਹਿਣਾ ਬਸ।
ਕੁਝ ਨਹੀਂ ਕੀਤਾ, ਸੇਵਾ ਨਹੀਂ ਕੀਤੀ?
ਸੇਵਾ ਕੀਤੀ ਬਸ, ਸੇਵਾ ਹੋਈ ਪਿੰਦਰ। ਮੈਂ ਤਾਂ ਨਹੀਂ ਜਾਂਦਾ ਨਾ ਫਿਰ, ਕੰਮ ਦਾ ਸਮਾਨ ਪਿਆ ਨਾ ਫਿਰ, ਤਾਂ ਨਹੀਂ ਮੈਂ ਜਾਂਦਾ ਨਾ ਮੈਂ ਅੰਦਰ।
ਕਿੱਥੇ?
ਉਹਨਾਂ ਦਾ ਮੇਰੇ ਦਾ ਸਮਾਨ ਸਮੂਨ ਪਿਆ, ਤਾਂ ਨਹੀਂ ਮੈਂ ਜਾਂਦਾ ਉਹਨਾਂ।
ਕੋਈ ਸਮਾਨ ਨਹੀਂ ਪਿਆ, ਝੂਠੂ ਝੂਠੂ।
ਨਹੀਂ ਨਹੀਂ ਪਿਆ ਅੰਦਰ ਕੌਣ?
ਰਾਸ਼ਨ ਹੀ ਪਿਆ, ਦੱਸ ਕਿਹੜਾ ਉਰੇ ਆਪਣੀ ਟੂਮਾਂ ਪਈਆਂ ਨੇ।
ਨਹੀਂ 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 ਸਹੀ ਠੀਕ ਹੈ ਨਾ।
ਨਾ ਪੁੱਤ।
ਬਾਹਰ ਸਵੇਰੇ ਚਾਹ ਚੂ ਪੀ ਲੈਣਾ ਬਸ, ਭਾਂਡੇ ਮੁੰਡੇ ਇਕੱਠੇ ਕਰ ਦੇਣਾ, ਮੈਡਮ ਨੂੰ ਇਕੱਠੇ ਕਰ ਦੇਣਾ ਬਸ, ਉਹ ਬਸ ਉਹ ਕਰ ਦਿਓ, ਝਾੜੂ ਪੋਚਾ ਕਰਤਾ।
ਹਾਂ ਗਗਨ, ਮੈਨੂੰ ਇੱਕ ਗੱਲ ਦੱਸ ਪੁੱਤ, ਤੂੰ ਦੁੱਖਨਿਵਾਰਨ ਸਾਹਿਬ ਦੇ ਬਾਹਰ ਕਿਸੇ ਦੁਕਾਨ ਤੇ ਵੀ ਕੰਮ ਕਰਦਾ ਹੁੰਦਾ ਸੀ?
ਹਾਂਜੀ ਹਾਂ ਜੀ, ਹਾਂਜੀ ਕਰਨਾ ਮੈਂ
ਉਹ ਤੈਨੂੰ ਕਿੰਨੇ ਪੈਸੇ ਦਿੰਦੇ ਹੁੰਦੇ ਸੀ? ਇੱਕ ਰੁਪਈਆ ਸਾਰੇ ਦਿਨ ਚ?
ਬਸ ਇੰਨਾ ਹੀ ਆ। ਹਾਂ, ਬਸ ਝਾੜੂ ਪੋਚਾ ਹੀ ਕਰ ਲਓ।
ਕੀ ਕੀ ਕੰਮ ਕਰਾਉਂਦੇ ਸੀ? ਝਾੜੂ ਪੋਚਾ ਕੁਛ ਨਾ, ਥੋੜਾ ਬਹੁਤਾ ਸਮਾਨ ਚਕਾ ਲੈਂਦੇ ਤੇ ਨਹੀਂ।
ਬਸ ਠੀਕ ਹੈ, ਕੋਈ ਗੱਲ ਨਹੀਂ।
ਉਹ ਇੱਕ ਰੁਪਈਆ ਫਿਰ ਤੂੰ ਕੀ ਕਰਦਾ ਸੀ
ਉਹਨਾਂ ਨੂੰ ਵੀ ਮੈਂ ਦੇ ਦਿੰਦਾ, ਮੈਂ ਕਿਹਾ ਲੈ ਲਓ, ਮੈਂ ਨਹੀਂ ਲੈਣਾ, ਮੈਂ ਉਹਨਾਂ ਨੂੰ ਹੀ ਮੋੜਤਾ।
ਉਹਨਾਂ ਨੂੰ? ਇਹ
ਹੋਰ ਫਿਰ ਮੈਂ ਛੱਡਤਾ ਨਾ ਫਿਰ।
ਐਦਾਂ ਕਾਹਤੋਂ?
ਮੈਂ ਛੇੜਦਾ, ਮਹਾਰਾਜ ਦੀ ਕਿਰਪਾ ਹੀ। ਇੱਕ ਨਾਲਾ ਪਟਿਆਲਾ ਮੈਨੂੰ ਬੜਾ ਮਾਰਦਾ ਜੀ, ਨਾਲੇ ਇੱਕ ਮੈਨੂੰ ਪਟਿਆਲਾ ਨਾਲੇ ਬੜਾ ਮਾਰਦਾ।
ਪਟਿਆਲਾ ਤੈਨੂੰ ਝਿੜਕਦਾ ਨਾ?
ਨਹੀਂ ਨਹੀਂ ਮਾਰਦਾ ਵੇ, ਇੱਕ ਮਾਰਦਾ, ਇੱਕ ਵਾਹਿਗੁਰੂ ਬੜਾ ਮਾਰਦਾ ਨਾਲੇ ਮੈਨੂੰ।
ਹੂੰ, ਝੂਠੂ ਝੂਠੂ, ਤੇਰੇ ਚਿਹਰੇ ਤੇ ਸਮਾਈਲ ਆ ਗਈ।
ਨਹੀਂ ਜੀ ਨਹੀਂ ਮਾਰਦਾ
ਝੂਠੂ, ਤੈਨੂੰ ਕੋਈ ਨਹੀਂ ਮਾਰਦਾ, ਤੈਨੂੰ ਸਾਰੇ ਦਾ ਪਿਆਰ ਕਰਦੇ ਨੇ।
ਵਾਹਿਗੁਰੂ ਨਾਲ ਕੀ ਹੋਵੇ।
ਇਹਨੂੰ ਸਾਰੇ ਪਿਆਰ ਕਰਦੇ ਨੇ ਸੰਗਤ ਜੀ, ਕੋਈ ਨਹੀਂ ਮਾਰਦਾ ਇਹਨੂੰ। ਇਹ ਮਾਰਦਾ ਸਮਾਂ ਤੇ, ਇਹ ਨਾਲ ਤਾਂ ਵਾਹਿਗੁਰੂ ਨੂੰ ਕੁੱਟਦਾ, ਨਾਲ ਇੱਕ ਹੋਰ ਆ ਬੱਚਾ ਉਹਨੂੰ ਵੀ ਮਾਰਦਾ। ਇਹ ਮਾਰਦਾ ਉਹਨਾਂ ਨਾ?
ਨਹੀਂ ਨਹੀਂ ਵਾਹਿਗੁਰੂ ਨੂੰ ਉਹ ਵਾਹਿਗੁਰੂ ਨੂੰ, ਨਹੀਂ, ਵਾਹਿਗੁਰੂ ਵਾਹਿਗੁਰੂ ਨੂੰ ਲੈਣਾ, ਵਾਹਿਗੁਰੂ ਨੂੰ ਉੱਪਰ ਮਿਲ ਕੇ ਜਾਣਾ ਵਾਹਿਗੁਰੂ ਨੂੰ।
ਦੱਸ ਚੰਗਾ, ਮਾਰਦਾ ਉਹਨਾਂ ਨਾ? ਹੈ ਨਹੀਂ ਮਾਰਦਾ ਤਾਂ ਉਹਨਾਂ ਨਾ?
ਉੱਪਰ ਨੂੰ ਜਾਓਗੇ ਵਾਹਿਗੁਰੂ।
ਪਹਿਲਾਂ ਦੱਸ ਪੁੱਤ, ਕਾਹਤੋਂ ਮਾਰਦਾ ਉਹਨਾਂ ਹੈ?
ਹਾਂਜੀ ਸਹੀ ਠੀਕ ਹੈ ਜੀ। ਮੈਂ ਨਹੀਂ ਨਹੀਂ ਮਾਰਦਾ ਜੀ, ਹੁਣ ਨਹੀਂ ਮਾਰਦਾ ਜੀ, ਹੁਣ ਨਹੀਂ ਮਾਰਦਾ ਜੀ, ਹੁਣ ਸਾਥ
ਗਗਨ ਬਹਿ ਜਾ ਪੁੱਤ, ਮੈਂ ਲਿਖਤ ਪੜ੍ਹ ਕਰ ਰਿਹਾ ਸੀ ਕੋਈ, ਬਹਿ ਜਾ ਪੁੱਤ।
ਬਸ ਸਮਾਨ ਲੈਵਾਂ ਫਿਰ ਆਉਣਾ ਬਾਹਰੋਂ, ਮੈਂ ਕੱਪੜੇ ਕੁੱਪੜੇ ਲੈਵਾਂ।
ਕਿਹੜੇ
ਉਹ ਉਹਨਾਂ ਦਾ ਖੇਸ ਕੂਸ ਨਾ ਉਹਨਾਂ ਇਵੇਂ ਦਾ।
ਐਵੇਂ ਦਾ? ਹਾਂ ਲੈ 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 ਚੱਲ ਪੁੱਤ ਲੈ।
ਹਾਂ
ਇਹ ਆ ਜੀ ਰੱਬੀ ਰੂਹ, ਵਾਹਿਗੁਰੂ। ਔਰ ਇਦਾਂ ਦੀਆਂ ਰੂਹਾਂ ਦੇਖੋ, ਬਾਹਰੋਂ ਹੀਟਰ ਲਿਆ ਕੇ ਰੱਖਿਆ ਪਹਿਲਾਂ, ਫਿਰ ਆਹ ਜਿਹੜਾ ਸਮਾਨ ਬਾਹਰ ਹੁੰਦਾ ਸਾਰਾ ਚੱਕ ਕੇ ਮਤਲਬ ਇਹ ਲਿਆ ਕੇ ਅੰਦਰ ਰੱਖਦੇ ਨੂੰ ਟੈਨਸ਼ਨ ਹੁੰਦੀ ਆ ਵੀ ਕੋਈ ਲੈ ਨਾ ਜਾਵੇ ਚੱਕ ਕੇ ਆਪਣਾ ਸਮਾਨ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਕਿਰਪਾ ਕਰੇ। Apna Farz Sewa Society, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਜੀ, ਤੁਸੀਂ ਦੇਖ ਰਹੇ ਹੋ।
ਹੁਣ ਬਾਈ ਜਾਂਦਾ ਜੀ, ਬਾਈ ਬਾਈ ਜਾਂਦਾ।
ਹਾਂਜੀ, ਬਹਿ ਜਾ ਬਹਿ ਜਾ ਬਹਿ ਜਾ ਵੀਰੇ ਗਗਨ, ਬਹਿ ਜਾ।
ਬੜਾ ਵਾਹਿਗੁਰੂ ਨੂੰ ਮਿਲ, ਉੱਪਰ ਆ ਜਾਓ।
ਨਹੀਂ ਮਿਲ ਲੈਣਾ। ਤੂੰ ਝੂਠ ਕਾਹਤੋਂ ਬੋਲਦਾ ਹੁੰਦਾ ਵੀ ਮੈਨੂੰ ਕੁੱਟਦਾ ਕੋਈ ਓਏ? ਹੈਂ, ਤੂੰ ਝੂਠ ਕਾਹਤੋਂ ਬੋਲਦਾ ਹੁੰਦਾ?
ਵਾਹਿਗੁਰੂ ਨਾਲ ਅੱਜ ਬਹਿਣਾ ਵਾਹਿਗੁਰੂ ਨੂੰ।
ਤੈਨੂੰ ਕੁੱਟਦਾ ਤਾਂ ਹੈ ਨਹੀਂ ਕੋਈ, ਤੂੰ ਕੁੱਟਦਾ ਸਮਾਂ ਤੇ।
ਨਹੀਂ ਵਾਹਿਗੁਰੂ ਨਾਲ ਨਹੀਂ ਨਹੀਂ ਵਾਹਿਗੁਰੂ ਨੂੰ ਪਾ, ਵਾਹਿਗੁਰੂ ਨੂੰ ਪਾ, ਵਾਹਿਗੁਰੂ ਚੰਗਾ ਵਾ ਵਾਹਿਗੁਰੂ ਨੂੰ ਮਿਲਣ
ਕਿਹਨੂੰ ਕਿਹਨੂੰ ਕੁੱਟਿਆ ਤੇ ਅੱਜ ਤੈਨੂੰ? ਵਾਹਿਗੁਰੂ ਨੂੰ ਕੁੱਟਿਆ ਦੀ ਹੈ? ਕਾਹਤੋਂ?
ਵੀਰੇ ਕੰਚ ਨਾ ਡੱਕੇ ਮਾਰਦਾ ਫਿਰ, ਤਾਂ ਫਿਰ ਮਾਰਿਆ ਕੰਚ ਡੱਕੇ ਮਾਰਦਾ।
ਹਾਂ ਹਾਂ, ਤੇਰੇ ਵਾਹਿਗੁਰੂ ਨੇ ਇੰਨਾ ਪਿਆਰ ਕਾਹਤੋਂ ਆ ਯਾਰ ਤੈਨੂੰ?
ਹਾਂ ਵਾਹਿਗੁਰੂ ਨੂੰ ਤਾਂ ਪਰ ਮਾਰ।
ਤੈਨੂੰ ਵਧੀਆ ਲੱਗਦਾ ਵਾਹਿਗੁਰੂ?
ਹਾਂ ਹਾਂ
ਅੱਛਾ ਬੱਚਾ ਨਾ ਉਹ।
ਤੇਰੇ ਵਾਂਗੂ।
ਚਲੋ ਵਾਹਿਗੁਰੂ ਨੂੰ ਫਿਰ ਵਾਹਿਗੁਰੂ ਦੀ ਸੇਵਾ ਕਰਾਂਗੇ, ਵਾਹਿਗੁਰੂ ਨੂੰ ਲੈ ਜਾਣਗੇ, ਵਾਹਿਗੁਰੂ ਆਪਣੇ ਘਰ ਚਲੇ ਜਾਏਗਾ ਫਿਰ। ਨਹੀਂ, ਵਾਹਿਗੁਰੂ ਠੀਕ ਹੈ, ਵਾਹਿਗੁਰੂ ਨਾਲ ਰਿਸ਼ਤੇਦਾਰੀ ਹੈ।
ਤੇਰੀ ਕੀ ਰਿਸ਼ਤੇਦਾਰੀ ਆ?
ਹਾਂ, ਵਾਹਿਗੁਰੂ ਨੂੰ ਮੈਂ ਚਾਹ ਪਾਣੀ ਪੁੱਛਣਾ,
ਸੰਗਤ ਜੀ, ਵਾਹਿਗੁਰੂ ਨਾ ਇੱਕ ਬੱਚੇ ਦਾ ਵੀਰ ਦਾ ਨਾਮ ਹੈ, ਤਾਂ ਉਹਦਾ ਨਾਮ ਵਾਹਿਗੁਰੂ ਰੱਖਿਆ ਵਾ ਆਪਾਂ ਨੇ। ਇਹ ਕਹਿੰਦਾ ਮੇਰੀ ਵਾਹਿਗੁਰੂ ਨਾਲ ਰਿਸ਼ਤੇਦਾਰੀ ਆ। ਉਹ ਉਹਨੂੰ ਇਹ ਮਤਲਬ ਨਹੀਂ, ਵਾਹਿਗੁਰੂ ਨੂੰ ਕਿੱਥੇ ਲੈ ਜਾਣਗੇ?
ਵਾਹਿਗੁਰੂ ਨੂੰ ਘਰ ਲੈ ਕੇ ਜਾਣਗੇ, ਵਾਹਿਗੁਰੂ ਨੂੰ ਫਿਰ ਵਾਹਿਗੁਰੂ ਦੀ ਸੇਵਾ ਕਰਾਂਗੇ ਤੇ ਵਾਹਿਗੁਰੂ ਦੀ ਸੇਵਾ ਸਾਨੂੰ ਮਿਲੇਗੀ। ਵਾਹਿਗੁਰੂ ਬੱਚਾ ਠੀਕ ਹੈ।
ਹਾਂ, ਸਹੀ ਗੱਲ ਆ ਗਗਨ, ਤੂੰ ਵਾਕਈ ਯਾਰ ਰੱਬ ਰੂਪੀ ਇਨਸਾਨ ਆ, ਭੋਲਾ ਬੱਚਾ ਤੂੰ।
ਹੋਰ ਵਾਹਿਗੁਰੂ ਦੀ ਸੇਵਾ ਕਰਾਂਗੇ, ਵਾਹਿਗੁਰੂ ਦੀ ਸੇਵਾ ਸਾਨੂੰ ਮਿਲੇਗੀ।
ਹੂੰ
ਜੇ ਕਰਾਂਗੇ ਨਾ ਵਾਹਿਗੁਰੂ ਬੰਦਾ ਠੀਕ ਰਹੇਗਾ, ਬੰਦਾ ਠੀਕ ਹੈ ਵਿਚਾਰਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਵਾਹਿਗੁਰੂ ਠੀਕ ਹੈ। ਵਾਹਿਗੁਰੂ ਨੂੰ ਮੈਂ ਸਾਰਾ ਦਿਨ ਪੁੱਛਣਾ, ਮਾਰਦਾ ਨਹੀਂ ਹੁਣ, ਛੱਡਤਾ ਛੱਡਤਾ, ਹੁਣ ਨਹੀਂ ਮਾਰਦਾ, ਬਸ ਛੱਡਤਾ, ਨਹੀਂ ਮਾਰਦਾ, ਬਸ ਹੁਣ ਨਹੀਂ ਮਾਰਦਾ, ਬਸ ਹੁਣ ਨਹੀਂ ਮਾਰਦਾ, ਛੱਡਤਾ।
ਹੈ ਹੁਣ ਤਾਂ ਨਹੀਂ ਮਾਰਦਾ? ਠੀਕ ਹੈ। ਹੋਰ ਕੋਈ ਗੱਲਬਾਤ ਗਗਨ? ਹੈ ਪੁੱਤ, ਦੱਸ ਦੇ ਕੋਈ ਕੋਈ ਗੱਲਬਾਤ ਕੋਈ ਦੱਸ ਦੇ ਪੁੱਤ।
ਨਹੀਂ ਨਹੀਂ, ਬਸ ਹੁਣ ਛੱਡਤਾ।
ਸੰਗਤ ਜੀ, ਅਸੀਂ Apna Farz Sewa Society ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਤੋਂ ਇਹ ਵੀਡੀਓ ਸਾਂਝੀ ਕੀਤੀ ਆ। ਇੱਥੇ ਸੌ ਦੇ ਕਰੀਬ ਐਸੀਆਂ ਰੱਬੀ ਰੂਹਾਂ ਰਹਿੰਦੀਆਂ ਨੇ ਜੀ, ਔਰ ਸੱਤ ਸੌ ਦੇ ਕਰੀਬ ਐਸੇ ਮਾਨਸਿਕ ਪਰੇਸ਼ਾਨ ਵੀਰ, ਭੈਣ ਭਰਾ, ਬੱਚੇ ਇਲਾਜ ਕਰਾਉਣ ਲਈ ਆਉਂਦੇ ਨੇ, ਜਿਨ੍ਹਾਂ ਦੀ ਮੈਡੀਸਨ ਚੱਲ ਰਹੀ ਆ। ਸਪੋਰਟ ਸਾਰੀ ਸੰਗਤ ਦੀ ਹੈ ਜੀ। ਕੋਈ ਸੰਗਤ ਰਾਸ਼ਨ ਡੋਨੇਟ ਕਰਦੇ ਨੇ, ਕੋਈ ਬਿਲਡਿੰਗ ਮਟੀਰੀਅਲ, ਕੋਈ ਦਵਾਈਆਂ, ਕੋਈ ਕੱਪੜਾ, ਕੋਈ ਸਰੀਆ, ਕੁਛ ਵੀ ਸਾਰਾ ਸੰਗਤ ਦਾ ਜੀ। ਆਪ ਜੀ ਦਾ ਇੱਕ ਚਾਹ ਦਾ ਕੱਪ ਤੋਂ ਲੈ ਕੇ ਸਾਰਾ ਕੁਝ ਸੰਗਤ ਦਾ ਜੀ। ਦੁਆਵਾਂ ਆਪ ਜੀ ਦੀਆਂ ਨੇ, ਔਰ ਇਦਾਂ ਦੀ ਰੱਬੀ ਰੂਹਾਂ ਦੀਆਂ ਜਿਹੜੀਆਂ ਦੁਆਵਾਂ ਔਰ ਇਹੋ ਜਿਹੀ ਸੇਵਾ ਸਾਡੀ ਝੋਲੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਪਾਈ। ਤੁਸੀਂ ਦੇਖੋ ਕਿੰਨਾ ਪਿਆਰਾ ਬੱਚਾ, ਇਹਦੇ ਨਾਲ ਪਿਆਰ ਵੀ ਸਾਰੇ ਕਰਦੇ ਨੇ, ਇਹਨੂੰ ਕੋਈ ਨਹੀਂ ਮਾਰਦਾ ਜੀ। ਇਹ ਸਮਾਂ ਤੇ ਦੋ ਜਣਿਆਂ ਨੂੰ ਮਾਰ ਦਿੰਦਾ, ਮਤਲਬ ਝਿੜਕ ਦਿੰਦਾ ਉਹਨਾਂ ਨੂੰ, ਇਹਨੂੰ ਕੋਈ ਨਹੀਂ ਪਰ ਮਾਰਦਾ। ਇੰਨਾ ਇਹਨੂੰ ਪਿਆਰ ਕਰਦੇ ਨੇ। ਇਹ ਹਰ ਵਕਤ ਸੇਵਾ ਕਰਦਾ ਫਿਰੀ ਜਾਂਦਾ, ਮਤਲਬ ਕਦੇ ਇੱਧਰ ਨੂੰ ਸਾਰੇ ਇਹਨੂੰ ਮਤਲਬ ਜਦੋਂ ਦੇ- ਫਿਰਦੇ ਨੂੰ ਦੇਖਦੇ ਨੇ ਤਾਂ ਖੁਸ਼ ਹੀ ਹੁੰਦੇ ਨੇ। ਵੈਸੇ ਤਾਂ ਚਲੋ ਸਾਰੇ ਇੱਕ ਬਰਾਬਰ ਨੇ, ਪਰ ਇਹ ਬਾਹਲਾ ਹੀ ਪਿਆਰ ਲੈਂਦਾ ਬੱਚਾ। ਉਹ ਜਿਹੜਾ ਵਾਹਿਗੁਰੂ ਆ, ਉਹਦਾ ਹਜੇ ਆਪਾਂ ਨੂੰ ਘਰ ਨਹੀਂ ਪਤਾ, ਨਾਮ ਨਹੀਂ ਪਤਾ ਜੀ। ਉਹਦਾ ਨਾਮ ਅਸੀਂ ਵਾਹਿਗੁਰੂ ਸਿੰਘ ਹੀ ਰੱਖਤਾ ਸੀ, ਕਿਉਂਕਿ ਉਹ ਜ਼ਬਾਨ ਚੋਂ ਵਾਹਿਗੁਰੂ ਹੀ ਬੋਲਦਾ ਸੀ। ਇਸ ਕਰਕੇ ਉਹਦੇ ਨਾਲ ਇਹਦਾ ਪਿਆਰ ਹੈ, ਤਾਂ ਕਹਿੰਦਾ ਵੀ ਮੇਰੀ ਉਹਦੇ ਨਾਲ ਰਿਸ਼ਤੇਦਾਰੀ ਆ। ਗਗਨ, ਕੀ ਰਿਸ਼ਤੇਦਾਰੀ ਹੈ ਵਾਹਿਗੁਰੂ ਨਾਲ?
ਮੈਂ ਵਾਹਿਗੁਰੂ ਨੂੰ ਮੈਂ ਸਾਣੀ ਪਾਣੀ ਚਾਹ ਪਾਣੀ ਪੁੱਛਣ ਲਈ ਸੇਵਾ ਸੇਵਾ ਕਰਨਾ, ਨਵਾ ਦੇਣਾ। ਚਲੋ ਮੈਂ ਕੋਈ ਗੱਲ ਨਹੀਂ, ਬੱਚਾ ਸਾਡਾ ਜਵਾਕ ਜਿਹਾ, ਜੇ ਸੇਵਾ ਕਰਾਂਗੇ ਨਾ ਤੇ ਵਾਹਿਗੁਰੂ ਦੀ ਸੇਵਾ ਸਾਨੂੰ ਮਿਲੇਗੀ।
ਹੂੰ ਠੀਕ ਹੈ, ਜਵਾਕ ਜਾ ਸ- ਮਿਲੂਗੀ ਸਹੀ, ਸਹੀ ਗੱਲ।
ਮੈਂ ਵਾਹਿਗੁਰੂ ਦੀ ਸੇਵਾ ਜਲਦੀ ਕਰ ਦਾਂਗਾ, ਵਾਹਿਗੁਰੂ ਸਾਡਾ ਠੀਕ ਰਵੇ ਮਹਾਰਾਜ ਕਰਕੇ, ਬੱਚਾ ਠੀਕ ਹੈ। ਚਲੋ
ਔਰ ਸੰਗਤ ਜੀ, ਆਪ ਜੀ ਨਾ ਪਟਿਆਲੇ ਤੋਂ ਭਾਦਸੋਂ ਰੋਡ ਲਚਕਾਣੀ ਪਿੰਡ ਆਉਂਦੇ ਜਾਂਦੇ ਜਰੂਰ ਇਹਨਾਂ ਰੱਬੀ ਰੂਹਾਂ ਦੇ ਦਰਸ਼ਨ ਕਰਕੇ ਜਾਇਆ ਕਰੋ। ਔਰ ਸ਼ੁਕਰਾਨਾ ਆਪ ਜੀ ਦਾ, ਹੱਸਦੇ ਵਸਦੇ ਰਹੋ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਦਿਲੋਂ ਧੰਨਵਾਦ ਆਪ ਜੀ ਦਾ, ਸ਼ੁਕਰਾਨਾ। ਗਗਨ, ਜਦੋਂ ਤੇਰੇ ਤੋਂ ਪੁੱਤ ਉੱਥੇ ਦੁੱਖ ਨਿਵਾਰਨ ਸਾਹਿਬ ਗੁਰੂ ਘਰ ਦੇ ਬਾਹਰ ਪਟਿਆਲੇ ਉਹ ਦੁਕਾਨ ਤੇ ਕੰਮ ਕਰਵਾਉਂਦੇ ਹੁੰਦੇ ਸੀ, ਉਹ ਤੇਰੇ ਤੋਂ ਝਾੜੂ ਵੀ ਲਵਾਉਂਦੇ ਸੀ, ਪੋਚਾ ਵੀ ਲਵਾਉਂਦੇ ਸੀ, ਵਜਨ ਵੀ ਚੁਕਾਉਂਦੇ ਸੀ, ਪਰ ਉਹ ਤੈਨੂੰ ਉਹਦੇ ਬਦਲੇ 'ਚ ਇੱਕ ਰੁਪਈਆ ਦਿੰਦੇ ਸੀ। ਤੂੰ ਇੱਕ ਰੁਪਈਆ ਉਹਨਾਂ ਨੂੰ ਕਾਹਤੋਂ ਦੇ ਦਿੰਦਾ ਸੀ?
ਮੈਂ ਛੱਡਤਾ, ਹੁਣ ਨਹੀਂ ਲੈਂਦਾ, ਮੈਂ ਛੱਡਤਾ ਬਿਲਕੁਲ ਹੀ, ਬਿਲਕੁਲ ਹੀ ਮੈਂ ਛੱਡਤਾ, ਮੈਨੂੰ ਪਿਆਰ ਹੀ ਨਹੀਂਗਾ।
ਇੱਕ ਰੁਪਈਆ ਨਹੀਂ, ਉਹ ਤੈਨੂੰ ਇੱਕ ਰੁਪਈਆ ਤਾਂ ਉਹਨਾਂ ਨੂੰ ਕਿਹਾ ਨਹੀਂ ਵੀ ਮੈਨੂੰ ਵੱਧ ਪੈਸੇ ਦਿਓ?
ਨਾ ਨਾ ਨਾ, ਮੈਂ ਨਹੀਂ ਲੈਂਦਾ, ਛੱਡਤਾ। ਹੁਣ ਪ੍ਰਸ਼ਾਦਾ ਪਾਣੀ ਛਕੀ ਜਾਵਾਂਗਾ, ਠੀਕ ਠੀਕ ਹੈ, ਛੱਡਤਾ।
ਨਹੀਂ, ਉਹ ਠੀਕ ਆ, ਮੈਨੂੰ ਇਹ ਤਾਂ ਦੱਸ ਪੁੱਤ, ਤੂੰ ਇੱਕ ਰੁਪਈਆ ਲੈਂਦਾ ਸੀ ਨਾ, ਕਿੰਨੇ ਪੈਸੇ ਦਿੰਦੇ ਸੀ ਉਹ?
ਹਾਂ, ਬਸ ਹੁਣ ਦੇਤਾ ਹੁਣ
ਇੱਕ ਰੁਪਈਆ।
ਬਸ ਛੱਡਤਾ।
ਫਿਰ ਉਹ ਇੱਕ ਰੁਪਏ ਦਾ ਕੀ ਕਰਦਾ ਸੀ?
ਉਹਨਾਂ ਨੂੰ ਮੈਂ ਕਿਹਾ ਤੁਸੀਂ ਲੈ ਲਓ, ਮੈਂ ਦੇ ਦੇਣਾ ਸੀ।
ਉਹਨਾਂ ਨੂੰ ਦੇ ਦਿੰਦਾ ਸੀ।
ਮੈਂ ਕਿਹਾ ਲੈ ਲਓ, ਮਹਾਰਾਜ ਦੀ ਸੇਵਾ,
ਸੰਗਤ ਜੀ, ਤੁਸੀਂ ਗੱਲ ਨੂੰ ਸਮਝੇ ਜੀ।
ਲੈ ਲਓ। ਮੈਂ ਕਹਿੰਦਾ
ਸੇਵਾ ਵੀ ਹਰ ਰੋਜ਼ ਕੰਮ ਕਰਾਉਣਾ ਦੁਕਾਨ ਤੇ, ਉਹਨਾਂ ਨੇ ਇੱਕ ਰੁਪਈਆ ਦੇਣਾ ਇਹਨੂੰ, ਭਾਰ ਵੀ ਚੁਕਾਉਣਾ, ਝਾੜੂ ਪੋਚਾ ਵੀ ਕਰਾਉਣਾ, ਇੱਕ ਰੁਪਿਆ ਦੇਣਾ ਤੇ ਇੱਕ ਰੁਪਿਆ ਵੀ ਉਹਨਾਂ ਨੂੰ ਇਹ ਦੇ ਦਿੰਦਾ।
ਲੈ ਲਓ, ਮੈਂ ਕਿਹਾ
ਉਹਦੇ ਨਾਲ ਇਹਦਾ ਪਿਆਰ ਆ, ਠੀਕ ਆ।
ਵਾਹਿਗੁਰੂ ਉੱਥੇ ਪੈਂਦਾ।
ਤੇ ਬਸ ਮਤਲਬ ਉਹੀ ਉਹੀ ਗੱਲ ਝੂਠੀ ਬਣਾ ਦਿੰਦਾ ਜੀ ਵੀ ਮੈਨੂੰ ਮਾਰਦਾ। ਤੈਨੂੰ ਅੱਜ ਤੱਕ ਕਿਸੇ ਨੇ ਪੁੱਤ ਐਂ ਵੀ ਕਿਹਾ ਹੈਂ?
ਨਹੀਂ ਨਹੀਂ, ਵਾਹਿਗੁਰੂ ਨੂੰ ਮਿਲੋ, ਵਾਹਿਗੁਰੂ ਲੈ ਕੇ ਉੱਪਰੋਂ, ਵਾਹਿਗੁਰੂ ਨੂੰ ਲੈ ਕੇ ਉੱਪਰੋਂ, ਵਾਹਿਗੁਰੂ ਉੱਪਰ ਉੱਪਰ ਮਿਲ ਕੇ ਜਾਣਾ, ਉੱਪਰ ਆ ਜਾਣਾ।
ਝੂਠੂ ਆ ਹੈ। ਬੁਲਾ ਲੈ, ਬੁਲਾ ਲੈ। ਨਾਲੇ ਕਹਿੰਦਾ ਮੈਂ ਬੁਲਾ ਕੇ ਲੈ ਕੇ ਆਉਣ ਨਾਲੇ।
ਨੀਚੇ ਆਏਗਾ ਨਾ, ਫਿਰ ਨੀਚੇ ਮਿਲਣਾ ਨਾ, ਦਵਾਈ ਲੈ ਕੇ ਆਉਣ ਜਾਏਗਾ ਨਾ, ਉਵੇਂ ਆਏਗਾ, ਫਿਰ ਮਿਲ ਕੇ ਜਾਣਾ ਵਾਹਿਗੁਰੂ ਨੂੰ।
ਠੀਕ ਆ, ਠੀਕ ਆ, ਠੀਕ, ਬੁਲਾ ਲਈ, ਚੱਲ ਪੁੱਤ ਬੁਲਾ ਲਈ। ਠੀਕ ਆ, ਠੀਕ ਆ ਮਿੱਠੀ, ਠੀਕ ਆ, ਠੀਕ ਆ।
ਵਾਹਿਗੁਰੂ ਬਸ ਉਹ ਬਸ ਵਾਹਿਗੁਰੂ ਦੀ ਸੇਵਾ ਕਰਨੀ, ਵਾਹਿਗੁਰੂ ਸਾਡਾ ਠੀਕ ਰਵੇ, ਵਾਹਿਗੁਰੂ ਸਾਡਾ ਠੀਕ ਠਾਕ ਰਹੇ,
ਹੋਰ ਦੱਸ। ਠੀਕ ਹੈ ਪੁੱਤ। ਨਹੀਂ ਕਰਨੀ ਹੈ, ਕਰਨੀ ਹੈ, ਬਿਲਕੁਲ ਕਰਨੀ ਹੈ। ਠੀਕ ਹੈ ਸੰਗਤ ਜੀ, ਹੱਸਦੇ ਵਸਦੇ ਰਹੋ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਵਾਹਿਗੁਰੂ ਠੀਕ ਠਾਕ ਰਹੇ, ਸੇਵਾ ਕਰ ਦਾਂਗੇ ਚੱਲ।
ਧੰਨਵਾਦ ਆਪ ਜੀ ਦਾ। ਹਾਂਜੀ ਬਿਲਕੁਲ। ਬਾਕੀ ਆਪਣਾ ਘਰ ਅੱਗੇ ਅੱਗੇ ਤਿਆਰ ਹੋ ਰਿਹਾ ਸੰਗਤ ਜੀ, ਕਮਰੇ ਬਣ ਗਏ ਜੀ, ਅੱਗੇ ਹਾਲ ਬਣ ਰਿਹਾ। ਆਉਣ ਵਾਲੇ ਛੇ ਮਹੀਨਿਆਂ ਤੱਕ ਆਪ ਜੀ ਸੌ ਕੁ ਮੈਂਬਰ ਹੋਰ ਨਵਾਂ ਦੇਖੋਗੇ ਜੀ। ਅੱਗੇ ਸਰਚ ਕਰ ਰਹੇ ਹਾਂ ਜੀ, ਲੈ ਕੇ ਆਉਣ ਵਾਲੇ ਬਹੁਤ ਵੀਰ ਨੇ। ਧੰਨਵਾਦ ਜੀ, ਜੁੜੇ ਰਹੋ, ਹੱਸਦੇ ਵਸਦੇ ਰਹੋ, ਅਰਦਾਸਾਂ ਕਰਦੇ ਰਹੋ। ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਸਿੱਖੀ ਜੀਵਨ ਬਖਸ਼ਣ, ਸੱਚਾਈ ਦੇਣ, ਇਮਾਨਦਾਰੀ ਦੇਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।